ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਸੋਨੇ ਦੀ ਸੇਵਾ ਕੀਤੀ ਗਈ ਸੀ ਤਾਂ ਉਸ ਕਾਰੀਗਰ ਨੇ ਇੱਕ ਪੱਤਰੀ ਦੇ ਉੱਤੇ ਸੋਨਾ ਕਿਉਂ ਨਹੀਂ ਲਗਾਇਆ? ਅਸੀਂ ਗੱਲ ਕਰ ਰਹੇ ਹਾਂ ਉਸ ਸਮੇਂ ਦੇ ਰਾਜ ਦੀ, ਜੋ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਵਿੱਚ ਕੀਤਾ ਗਿਆ ਸੀ, ਜਿਨ੍ਹਾਂ ਨੂੰ ਅਸੀਂ ਸਿੱਖਾਂ ਦਾ ਰਾਜ ਕਹਿ ਸਕਦੇ ਸੀ ਜਾਂ ਫਿਰ ਸਿੱਖ ਰਾਜ ਕਹਿ ਸਕਦੇ ਸੀ। ਉਸ ਸਮੇਂ ਦੇ ਵਿੱਚ ਹਰੇਕ ਮੰਦਰ, ਮਸਜਿਦ ਅਤੇ ਗੁਰਦੁਆਰਾ ਸਾਹਿਬ ਦੇ ਉੱਤੇ ਸੋਨਾ ਚੜਾਇਆ ਗਿਆ ਸੀ ਤਾਂ ਕਿ ਇਹ ਗੁਰੂ ਘਰਾਂ ਨੂੰ ਅਸੀਂ ਮਾਣਯੋਗ ਸਨਮਾਨ ਦੇ ਸਕੀਏ। ਜਦੋਂ ਉਹ ਕਾਰੀਗਰ ਉੱਥੇ ਸੋਨਾ ਚੜਾਉਣ ਦਾ ਕੰਮ ਕਰ ਰਿਹਾ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਿਹੜੀ ਉਹ ਆਖਰੀ ਪੱਤਰੀ ਸੀ, ਉਸ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਲਿਖਿਆ ਗਿਆ ਸੀ ਅਤੇ ਉਹਨਾਂ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਹ ਦੱਸਿਆ, ਇਹ ਜੋ ਅਸੀਂ ਪੱਤਰੀ ਲਗਾ ਰਹੇ ਹਾਂ, ਇਹਦੇ ਉੱਤੇ ਤੁਹਾਡਾ ਨਾਮ ਲਿਖਿਆ ਹੋਇਆ ਆ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹ ਪੱਤਰੀ ਲਗਾਉਣ ਤੋਂ ਮਨਾ ਕਰ ਦਿੱਤਾ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਜਿਸ ਜਗ੍ਹਾ ਤੇ ਤੁਸੀਂ ਇਹ ਪੱਤਰੀ ਲਗਾ ਰਹੇ ਹੋ, ਉੱਥੇ ਤਾਂ ਗੁਰੂ ਰਾਮਦਾਸ ਜੀ ਆਪ ਸੁਭਾਇਮਾਨ ਹਨ ਅਤੇ ਜੋ ਵੀ ਕਰਤਾ ਧਰਤਾ ਨੇ ਉਹੀ ਨੇ ਤੇ ਦੇਣਹਾਰ ਉਹੀ ਨੇ। ਅੱਜ ਜੇ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਰਾਜੇ ਦੀ ਪਦਵੀ ਤੇ ਬੈਠੇ ਹਨ ਤਾਂ ਉਹਦੇ ਵੀ ਕਰਤੇ ਧਰਤੇ ਗੁਰੂ ਰਾਮਦਾਸ ਜੀ ਹੀ ਹਨ। ਇਸ ਗੱਲ ਕਰਕੇ ਉਹਨਾਂ ਨੇ ਇਹ ਆਖਰੀ ਪੱਤਰੀ ਲਗਾਉਣ ਤੋਂ ਮਨਾ ਕਰ ਦਿੱਤਾ। ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ ਤਾਂ ਕਿ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।